ਆਹ ਗੇਟ ਆ, ਇਹਦੇ ਵਿੱਚ ਇਹ ਐਂਟਰੀ ਆ ਤੇ ਇੱਕ ਆਹ ਦਰਵਾਜ਼ਾ ਰੱਖਿਆ ਹੋਇਆ। ਮਤਲਬ ਇਹ ਕਿਉਂ ਸੀਗਾ ਕਿ ਮੇਨ ਐਂਟਰੀ ਤੋਂ ਪਤਾ ਲੱਗ ਜੇ ਬਾਹਰ ਕੌਣ ਆਇਆ। ਮੇਨ ਗੇਟ ਖੋਲ੍ਹਣ ਤੋਂ ਪਹਿਲਾਂ ਇੱਥੋਂ ਵੇਖਿਆ ਜਾਂਦਾ ਸੀ ਵੀ ਕੋਈ ਲਿਹਾਜ਼ ਵਾਲਾ ਜਾਂ ਕਿਵੇਂ ਜਾਣ ਪਛਾਣ ਵਾਲਾ, ਉਹ ਇੱਥੋਂ ਦੀ ਐਂਟਰੀ ਕਰਦਾ ਹੁੰਦਾ ਸੀਗਾ। ਫਿਰ ਅੱਗੇ ਅੰਦਰ ਜਾਣ ਦਾ ਹੁਕਮ ਹੁੰਦਾ ਸੀ। ਆਜੋ ਇੱਧਰਲੇ ਪਾਸੇ ਦੇਖ ਲਈਏ। ਆ ਰਿਹਾ ਸਹੀ ਕਿ ਗੋਪੀ, ਆ ਰਿਹਾ ਸਹੀ? ਇਹ ਕੀ ਆ ਕਿ ਇਹ ਵੀ ਨਾਲ ਦੀ ਨਾਲ ਬਾਹਰਲੇ ਪਾਸੇ ਨਿਕਲਣ ਦਾ ਇੱਕ ਤਰੀਕਾ ਹੁੰਦਾ ਸੀਗਾ। ਹਵੇਲੀ ਦੇ ਕਈ ਕਮਰੇ ਹੁੰਦੇ ਸੀ, ਮਤਲਬ ਆਜੋ ਬਾਹਰਲੇ ਪਾਸੇ ਆ ਗਏ ਆ। ਤੇ ਜਿਹੜੇ ਪਾਸੇ ਮਤਲਬ ਬਾਹਰ ਕੋਈ ਬਾਹਰਲੇ ਪਾਸੇ ਵਿਪਤਾ ਪੈ ਜੇ ਤਾਂ ਪਾਸੇ ਦੀ ਨਿਕਲ ਕੇ ਫਰਾਰ ਹੋਣਾ ਪੈ ਜੇ। ਆਹ ਤਹਿਖਾਨੇ ਹੋ ਗਏ, ਜਿੱਥੇ ਉਹਨਾਂ ਦੀਆਂ ਦੁਕਾਨਾਂ ਹੁੰਦੀਆਂ ਸੀ ਸੇਠਾਂ ਦੀਆਂ, ਤੁਹਾਨੂੰ ਨਜ਼ਰ ਆ ਜਾਣਗੀਆਂ। ਇਹ ਤਹਿਖਾਨੇ ਕਿਸਮ ਦੇ ਬਣੇ ਹੋਏ ਨਜ਼ਰ ਆਉਣਗੇ ਤੁਹਾਨੂੰ। ਇਹ ਇੱਥੇ ਦੁਕਾਨਾਂ ਹੁੰਦੀਆਂ, ਸਮਾਨ ਰੱਖਿਆ, ਕਿਉਂਕਿ ਉਦੋਂ ਆਬਾਦੀ ਨਹੀਂ ਸੀ, ਹੁਣ ਸੰਘਣੀ ਆਬਾਦੀ ਹੋ ਗਈ ਆ, ਹਨਾ। ਉਦੋਂ ਕਿੱਥੇ ਸੀ ਇੰਨੀ ਆਬਾਦੀ। ਆਹ ਗੇਟ ਪੁਰਾਣੇ ਲੱਗੇ ਹੋਏ ਆ। ਹਵੇਲੀ ਦੀ ਖਾਸੀਅਤ ਇਹ ਆ, ਆਹ ਹਵੇਲੀ ਬਣੀ ਆ 1830 ਦੇ ਵਿੱਚ। ਉਹ ਜਿਹੜੇ ਰੇਲ ਗੱਡੀ ਵਾਲੇ ਆ ਨਾ, ਜਿਹੜੀ ਰੇਲ ਚੱਲੀ ਸੀ ਪਹਿਲਾਂ 1853 'ਚ ਚੱਲੀ ਸੀ ਥਾਣੇ ਤੋਂ ਬੰਬੇ ਤੱਕ, ਤੇ ਇਹਨਾਂ ਨੇ 1830 ਦੇ ਵਿੱਚ ਹੀ ਇਹ ਡਿਜ਼ਾਈਨ ਪਾਤਾ ਸੀਗਾ। ਕਾਰਨ ਕੀ ਕਿ ਯੂਰਪ ਦੇ ਵਿੱਚ, ਯੂਰਪ, ਅਫਰੀਕਾ, ਏਸ਼ੀਆ ਘੁੰਮਦੇ ਰਹਿੰਦੇ ਸੀ। ਇਸ ਹਵੇਲੀ ਵਾਲਿਆਂ ਨੂੰ ਪਹਿਲਾਂ ਪਤਾ ਲੱਗ ਗਿਆ ਸੀ ਵੀ ਭਾਰਤ ਦੇ ਵਿੱਚ ਰੇਲ ਗੱਡੀ ਆਉਣੀ ਆ। ਇਹਨਾਂ ਨੂੰ ਖਬਰ ਮਿਲ ਗਈ ਸੀ। ਇਹਨਾਂ ਨੇ ਫਿਰ ਉਹਨਾਂ ਦੀਆਂ ਤਸਵੀਰਾਂ ਬਣਾਈਆਂ ਆਪਦੀ ਸ਼ਾਨ ਠਾਠ ਬਾਠ ਦਿਖਾਉਣ ਦੇ ਲਈ। ਕਿੱਧਰ ਦੀ ਆਏ ਸੀ ਆਪਾਂ? ਆਹ ਤਹਿਖਾਨੇ ਕਿੱਧਰ ਵੀ ਗੋਪੀ ਵੀਰਾ ਚੱਲ ਗਏ, ਦੇਖੀਏ ਮਾੜਾ ਜਿਹਾ। ਆ ਜਾਓ, ਇੱਧਰ ਤਹਿਖਾਨੇ ਆ। ਇੱਥੇ ਸਮਾਨ ਉਹ ਗੁਪਤ ਤਰੀਕੇ ਨਾਲ ਰੱਖਦੇ ਸੀ ਵੀ ਕੋਈ ਲੁੱਟ ਖੋਹ ਕੇ ਸਮਾਨ ਨਾ ਲੈ ਜੇ। ਇਸ ਤਰੀਕੇ ਨਾਲ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਵੀ ਕਿੱਥੇ ਕੀ ਆ। ਆਹ ਧੂਲ ਮਿੱਟੀ ਦਿਖਾ ਦੇ ਕਿੰਨੀ ਚੜ੍ਹੀ ਹੋਈ ਆ। ਇੱਧਰ ਆਪਦਾ ਲੁਕੋ ਕੇ ਸਮਾਨ ਰੱਖੀ ਰੱਖਦੇ ਹੁੰਦੇ ਸੀਗੇ ਖਜ਼ਾਨਾ। ਤੇ ਇਹ ਸੋਨੇ ਚਾਂਦੀ ਦਾ, ਹੀਰੇ ਮੋਤੀਆਂ ਦਾ ਵੱਡੇ ਵੱਡੇ ਵਪਾਰ ਕਰਦੇ ਸੀਗੇ।